ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਨਿਊ ਟੌਪਿਕ ਲੈ ਕੇ ਆਏ ਹਾਂ। ਅੱਜ ਜੇ ਅਸੀਂ ਸਾਰੇ ਇੱਕ ਦੂਜੇ ਨਾਲ connected ਹਾਂ, ਫਿਰ ਵੀ ਇਕੱਲੇ ਕਿਉਂ ਹਾਂ, ਇਸ ਤੇ ਗੱਲ ਕਰਾਂਗੇ। ਅੱਜ ਦਾ ਇਨਸਾਨ ਇੱਕ ਅਜੀਬ ਦੌਰ 'ਚ ਜੀ ਰਿਹਾ ਹੈ। ਉਹ ਕਦੇ ਵੀ ਇਕੱਲਾ ਨਹੀਂ ਹੁੰਦਾ, ਪਰ ਅੰਦਰੋਂ ਹਮੇਸ਼ਾ ਇਕੱਲਾ ਮਹਿਸੂਸ ਕਰਦਾ ਹੈ। ਸਵੇਰੇ ਅੱਖ ਖੁੱਲ੍ਹਦੀ ਹੈ ਤਾਂ ਮੋਬਾਇਲ ਨਾਲ, ਰਾਤ ਅੱਖ ਬੰਦ ਹੁੰਦੀ ਹੈ ਤਾਂ ਮੋਬਾਇਲ ਨਾਲ। ਹੱਥ 'ਚ ਫੋਨ ਹੈ, ਪਰ ਦਿਲ 'ਚ ਕੋਈ ਨਹੀਂ। ਹਰ ਪਲ ਨੋਟੀਫਿਕੇਸ਼ਨ ਆ ਰਹੇ ਨੇ, ਕਿਸੇ ਦਾ ਮੈਸੇਜ, ਕਿਸੇ ਦੀ ਸਟੋਰੀ, ਕਿਸੇ ਦੀ ਰੀਲ। ਪਰ ਅਜੀਬ ਗੱਲ ਇਹ ਹੈ ਕਿ ਇੰਨੇ ਸਾਰੇ ਮੈਸੇਜ ਵਿੱਚ ਵੀ ਕੋਈ ਇਹ ਨਹੀਂ ਪੁੱਛਦਾ, ਤੁਸੀਂ ਠੀਕ ਹੋ? ਅਸੀਂ ਔਨਲਾਈਨ ਹਾਂ, ਪਰ ਅਵੇਲੇਬਲ ਨਹੀਂ। ਅਸੀਂ connected ਹਾਂ, ਪਰ ਸਮਝੇ ਨਹੀਂ ਜਾ ਰਹੇ। ਅੱਜ ਦੇ ਇਨਸਾਨ ਕੋਲ ਦੋਸਤ ਬਹੁਤ ਨੇ, ਪਰ ਗੱਲ ਕਰਨ ਲਈ ਕੋਈ ਨਹੀਂ, ਕਿਉਂਕਿ ਅੱਜ ਗੱਲਾਂ ਨਹੀਂ ਹੁੰਦੀਆਂ, ਅੱਜ ਸਿਰਫ ਰਿਐਕਸ਼ਨ ਹੁੰਦੇ ਨੇ। ਕੋਈ ਰੋ ਰਿਹਾ ਹੋਵੇ, ਉਹ ਸਟੋਰੀ ਪਾਉਂਦਾ ਹੈ, ਲੋਕ ਸੈਡ ਇਮੋਜੀ ਭੇਜ ਦਿੰਦੇ ਨੇ, ਪਰ ਕੋਈ ਕਾਲ ਨਹੀਂ ਕਰਦਾ। ਕੋਈ ਟੁੱਟ ਰਿਹਾ ਹੋਵੇ, ਉਹ ਕਿਊਟ ਲਿਖ ਦਿੰਦਾ ਹੈ, ਲੋਕ ਰਿਲੇਟੇਬਲ ਲਿਖ ਕੇ ਅੱਗੇ ਸਕਰੋਲ ਕਰ ਜਾਂਦੇ ਨੇ। ਅੱਜ ਦੇ ਸਮੇਂ 'ਚ ਸੁਣਨਾ ਔਖਾ ਹੋ ਗਿਆ ਹੈ, ਕਿਉਂਕਿ ਹਰ ਕੋਈ ਬੋਲਣਾ ਚਾਹੁੰਦਾ ਹੈ, ਹਰ ਕੋਈ ਆਪਣੀ ਸਟੋਰੀ ਦੱਸਣਾ ਚਾਹੁੰਦਾ ਹੈ, ਪਰ ਕਿਸੇ ਨੂੰ ਦੂਜੇ ਦੀ ਸਟੋਰੀ ਸੁਣਨ ਦਾ ਸਬਰ ਨਹੀਂ। ਅਸੀਂ ਇੱਕ ਦੂਜੇ ਨਾਲ ਚੈਟ ਕਰ ਰਹੇ ਹਾਂ, ਪਰ ਕਨੈਕਟ ਨਹੀਂ ਕਰ ਰਹੇ। ਅਸਲ 'ਚ ਮੁੱਦਾ ਮੋਬਾਇਲ ਦਾ ਨਹੀਂ, ਮੁੱਦਾ ਉਹ ਖਾਮੋਸ਼ੀ ਹੈ ਜੋ ਅਸੀਂ ਇੱਕ ਦੂਜੇ ਲਈ ਰੱਖ ਦਿੱਤੀ ਹੈ। ਪਹਿਲਾਂ ਲੋਕ ਮਿਲ ਕੇ ਚੁੱਪ ਬੈਠ ਜਾਂਦੇ ਸਨ, ਫਿਰ ਵੀ ਦਿਲ ਭਰ ਜਾਂਦਾ ਸੀ। ਅੱਜ ਲੋਕ ਚੈਟ ਕਰਦੇ ਨੇ ਘੰਟਿਆਂ ਬੱਧੀ, ਪਰ ਦਿਲ ਖਾਲੀ ਹੀ ਰਹਿੰਦਾ ਹੈ, ਕਿਉਂਕਿ ਅੱਜ ਅਸੀਂ ਸੱਚ ਨਹੀਂ ਦੱਸਦੇ। ਅਸੀਂ ਫਾਈਨ ਕਹਿ ਕੇ ਸਭ ਤੋਂ ਵੱਡਾ ਝੂਠ ਬੋਲਦੇ ਹਾਂ। ਅੰਦਰ ਤੂਫਾਨ ਹੁੰਦਾ ਹੈ, ਪਰ ਬਾਹਰ ਸਮਾਈਲ, ਕਿਉਂਕਿ ਅੱਜ ਕਮਜ਼ੋਰ ਦਿਖਣਾ ਮਨਾਹੀ ਹੈ। ਅੱਜ ਦੀ ਦੁਨੀਆ ਸਟਰੋਂਗ ਲੋਕਾਂ ਨੂੰ ਨਹੀਂ, ਸਟਰੋਂਗ ਦਿਖਣ ਵਾਲਿਆਂ ਨੂੰ ਮੰਨਦੀ ਹੈ। ਇਸ ਕਰਕੇ ਹਰ ਕੋਈ ਐਕਟਿੰਗ ਕਰ ਰਿਹਾ ਹੈ, ਹੱਸਣ ਦੀ ਐਕਟਿੰਗ, ਖੁਸ਼ ਹੋਣ ਦੀ ਐਕਟਿੰਗ, ਸਕਸੈਸਫੁਲ ਹੋਣ ਦੀ ਐਕਟਿੰਗ। ਪਰ ਜਦੋਂ ਰਾਤ ਹੁੰਦੀ ਹੈ, ਜਦੋਂ ਫੋਨ ਸਾਈਡ 'ਤੇ ਰੱਖਿਆ ਜਾਂਦਾ ਹੈ, ਜਦੋਂ ਰੂਮ 'ਚ ਚੁੱਪ ਹੁੰਦੀ ਹੈ, ਉਦੋਂ ਅਸਲ ਸੱਚ ਸਾਹਮਣੇ ਆਉਂਦਾ ਹੈ। ਉਦੋਂ ਇਨਸਾਨ ਆਪਣੇ ਆਪ ਨਾਲ ਬੈਠਦਾ ਹੈ ਅਤੇ ਆਪਣੇ ਆਪ ਨੂੰ ਹੀ ਅਜਨਬੀ ਲੱਗਦਾ ਹੈ। ਅੱਜ ਦੀ ਇਕੱਲੇਪਣ ਦੀ ਸਭ ਤੋਂ ਵੱਡੀ ਵਜ੍ਹਾ ਇਹ ਹੈ ਕਿ ਅਸੀਂ ਦੁਨੀਆ ਲਈ ਟਾਈਮ ਨਹੀਂ, ਸਿਰਫ ਕੰਟੈਂਟ ਬਣ ਗਏ ਹਾਂ। ਦੋਸਤ ਵੀ ਆਡੀਅੰਸ ਬਣ ਗਏ ਹਨ, ਰਿਸ਼ਤੇ ਵੀ ਪਰਫੋਰਮੈਂਸ ਬਣ ਗਏ। ਹਰ ਕੋਈ ਦੂਜੇ ਨੂੰ ਇੰਪ੍ਰੈਸ ਕਰਨ ਦੀ ਕੋਸ਼ਿਸ਼ 'ਚ ਹੈ, ਕਨੈਕਟ ਕਰਨ ਦੀ ਨਹੀਂ। ਅਸੀਂ ਲਾਈਕ 'ਚ ਭੁੱਖ 'ਚ ਆਪਣੇ ਅਸਲ ਜਜ਼ਬਾਤਾਂ ਨੂੰ ਦਬਾ ਦਿੱਤਾ ਹੈ। ਅਸੀਂ ਸੋਚਦੇ ਹਾਂ ਕੋਈ ਸਮਝ ਲਵੇਗਾ, ਪਰ ਅਸੀਂ ਕਦੇ ਖੁਦ ਕਿਸੇ ਨੂੰ ਸਮਝਣ ਦੀ ਕੋਸ਼ਿਸ਼ ਕੀਤੀ? ਇਕੱਲਾਪਣ ਇਸ ਲਈ ਨਹੀਂ ਹੁੰਦਾ ਕਿ ਕੋਲ ਲੋਕ ਨਹੀਂ, ਇਕੱਲਾਪਣ ਇਸ ਲਈ ਹੁੰਦਾ ਹੈ ਕਿਉਂਕਿ ਕੋਲ ਆਪਣਾ ਹੋਣ ਦਾ ਅਹਿਸਾਸ ਨਹੀਂ ਹੁੰਦਾ। ਅੱਜ ਦੇ ਇਨਸਾਨ ਨੂੰ ਸਲਾਹ ਨਹੀਂ ਚਾਹੀਦੀ, ਸਲਿਊਸ਼ਨ ਨਹੀਂ ਚਾਹੀਦਾ। ਉਹ ਸਿਰਫ਼ ਇਹ ਚਾਹੁੰਦਾ ਹੈ ਕੋਈ ਬੈਠ ਕੇ ਕਹੇ, "ਮੈਂ ਸੁਣ ਰਿਹਾ ਹਾਂ।" ਪਰ ਸੁਣਨ ਵਾਲੇ ਘੱਟ ਹੋ ਗਏ ਹਨ, ਕਿਉਂਕਿ ਸੁਣਨ ਲਈ ਟਾਈਮ ਚਾਹੀਦਾ ਹੈ, ਸਬਰ ਚਾਹੀਦਾ ਹੈ, ਅਹੰਕਾਰ ਛੱਡਣਾ ਪੈਂਦਾ ਹੈ। ਅਸੀਂ ਆਪਣੀ ਦੁਨੀਆ 'ਚ ਇੰਨੇ ਵਿਅਸਤ ਹੋ ਗਏ ਹਾਂ ਕਿ ਦੂਜੇ ਦੀ ਖਾਮੋਸ਼ੀ ਸੁਣਾਈ ਹੀ ਨਹੀਂ ਦਿੰਦੀ। ਅੱਜ ਦੀ ਇਕੱਲੇਪਣ ਦੀ ਇਹ ਵੀ ਵਜ੍ਹਾ ਹੈ ਕਿ ਅਸੀਂ ਆਪਣੇ ਆਪ ਤੋਂ ਭੱਜ ਰਹੇ ਹਾਂ। ਨੋਇਸ ਨਾਲ, ਸਕਰੀਨਸ ਨਾਲ, ਕੰਟੈਂਟ ਨਾਲ। ਚੁੱਪ ਤੋਂ ਡਰ ਲੱਗਦਾ ਹੈ, ਕਿਉਂਕਿ ਚੁੱਪ 'ਚ ਅੰਦਰਲੀ ਆਵਾਜ਼ ਆਉਂਦੀ ਹੈ। ਉਹ ਆਵਾਜ਼ ਪੁੱਛਦੀ ਹੈ, ਤੁਸੀਂ ਖੁਸ਼ ਹੋ? ਤੁਸੀਂ ਠੀਕ ਹੋ? ਤੁਸੀਂ ਆਪਣੇ ਆਪ ਨਾਲ ਇਮਾਨਦਾਰ ਹੋ? ਇਸ ਲਈ ਅਸੀਂ ਹਮੇਸ਼ਾ ਔਨਲਾਈਨ ਰਹਿੰਦੇ ਹਾਂ, ਤਾਂ ਜੋ ਆਪਣੇ ਆਪ ਨਾਲ ਇਕੱਲੇ ਨਾ ਬੈਠਣਾ ਪਵੇ। ਪਰ ਸੱਚ ਇਹ ਹੈ, ਜਦ ਤੱਕ ਅਸੀਂ ਆਪਣੇ ਆਪ ਨਾਲ ਨਹੀਂ ਜੁੜਦੇ, ਕਿਸੇ ਹੋਰ ਨਾਲ ਵੀ ਜੁੜ ਨਹੀਂ ਸਕਦੇ। ਕਨੈਕਸ਼ਨ ਸਿਗਨਲਸ ਨਾਲ ਨਹੀਂ, ਦਿਲ ਨਾਲ ਹੁੰਦਾ ਹੈ। ਜੇ ਅੱਜ ਅਸੀਂ ਇਕੱਲੇ ਹਾਂ, ਤਾਂ ਇਹ ਸਜ਼ਾ ਨਹੀਂ, ਇਹ ਇਸ਼ਾਰਾ ਹੈ। ਇਸ਼ਾਰਾ ਕਿ ਅਸੀਂ ਵਾਪਸ ਇਨਸਾਨ ਬਣੀਏ, ਕਾਲ ਕਰੀਏ, ਮੈਸੇਜ ਨਹੀਂ। ਸੁਣੀਏ, ਸਿਰਫ਼ ਰਿਪਲਾਈ ਨਾ ਕਰੀਏ। ਕਿਸੇ ਨੂੰ ਕਹੀਏ, ਤੁਸੀਂ ਇਕੱਲੇ ਨਹੀਂ ਹੋ। ਤੇ ਇਹ ਸਿਰਫ਼ ਲਫ਼ਜ਼ ਨਾ ਹੋਣ, ਮੌਜੂਦਗੀ ਹੋਵੇ। ਸ਼ਾਇਦ ਉਦੋਂ ਅਸੀਂ ਸੱਚਮੁੱਚ ਕਨੈਕਟਡ ਹੋਵਾਂਗੇ, ਨੈੱਟਵਰਕ ਨਾਲ ਨਹੀਂ, ਦਿਲਾਂ ਨਾਲ। ਸੋ ਇਹ ਸੀਗਾ ਨਿਊ ਟੌਪਿਕ। ਜੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਮਿਲਦੇ ਹਾਂ ਅਸੀਂ ਨਿਊ ਟੌਪਿਕ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।